ਤੁਹਾਨੂੰ ਬਰਨਾਲਾ ਟਰੈਕਟਰ ਮੰਡੀ ਟਰੈਕਟਰ ਦਿਖਾਉਣੇ ਆ। ਬਾਈ ਨਾਲ ਮਿਲਾਉਣੇ ਆ, ਫਰਵਾਹੀ ਆ ਬਾਈ ਦਾ ਪਿੰਡ। ਬਾਈ ਨਾਲ ਗੱਲਬਾਤ ਕਰਦੇ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਫਰਵਾਹੀ ਪਿੰਡ ਹੈ ਜੀ।
ਕੀ ਨਾਮ ਆ ਬਾਈ ਆਪਣਾ?
ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿਹੜਾ ਕਿਹੜਾ ਟਰੈਕਟਰ ਲੈ ਕੇ ਆਏ ਬਾਈ ਆਪਾਂ ਅੱਜ?
ਆਪਣੇ ਕੋਲੇ ਅੱਜ ਤਿੰਨ ਚਾਰ ਟਰੈਕਟਰ ਨੇ, ਇੱਕ ਆ ਰਿਹਾ ਹੈਗਾ, ਤਿੰਨ ਆ ਖੜੇ ਨੇ।
ਅੱਛਾ ਅੱਛਾ ਜੀ।
ਇੱਕ ਘਰੇ ਖੜਾ ਜੀ ਬਾਈ ਮਾਡਲ ਤਿੰਨ ਸਪੀਡ ਵਾਲਾ।
ਅੱਛਾ ਜੀ।
ਇਹ ਫਾਰਮ ਸੱਠ ਹੈ ਜੀ, ਦੋ ਹਜ਼ਾਰ ਛੇ ਮਾਡਲ ਹੈ।
ਅੱਛਾ ਜੀ।
ਹਾਂਜੀ।
ਛੇ ਮਾਡਲ ਹੈ ਜੀ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਬਾਈ ਕੀ ਹੈ ਜੀ?
ਟਾਇਰਾਂ ਦੀ ਕੰਡੀਸ਼ਨ ਮੂਹਰਲੇ ਟਾਇਰ ਵੀ ਅਹ, ਨਵੇਂ ਵਰਗੇ ਨੇ, ਪਿਛਲੇ ਹੈਗੇ ਨੇ ਸੱਤਰ ਪੈਸੇ ਟਰੈਕਟਰ ਦੀ ਹਾਲਤ ਲਵੇ ਕਰਕੇ ਦਿਖਾ ਦਿਓ ਜੀ, ਐਨ ਸ਼ੀਸ਼ੇ ਵਰਗਾ ਟਰੈਕਟਰ ਆ, ਪਹਿਲੇ ਨਾਂ ਦਾ ਟਰੈਕਟਰ ਹੈ।
ਸੱਤਰ ਪੈਸੇ ਨੇ ਜੀ। ਬਿਲਕੁਲ, ਫਸਟ ਓਨਰ ਹੈ ਜੀ?
ਬਰਨਾਲਾ ਨੰਬਰ ਹੈ, ਹਾਂਜੀ ਹਾਂ, ਫਸਟ।
ਬਰਨਾਲਾ ਨੰਬਰ ਹੈ ਜੀ, ਠੀਕ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ।
ਮਗਰਾਟ ਜੀ ਅੰਦਰੋਂ ਬਾਹਰੋਂ ਵੀ ਚੈੱਕ ਕਰਵਾ ਦਿਓ, ਕਿਤੋਂ ਭੋਰਾ ਐਨ ਖਰਿਆ ਨਹੀਂ, ਕੋਈ ਤੋਂ ਗਲਿਆ ਨਹੀਂ ਹੈਗਾ। ਐ ਸ਼ੀਸ਼ਿਆਂ ਵਰਗੇ ਮਗਰਾਟ ਪਏ ਨੇ ਪੂਰੇ ਸਾਫ।
ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਕੰਡੀਸ਼ਨ ਬਹੁਤ ਸਾਫ।
ਬਾਕੀ ਰਿਵਰਸ ਪੀਟੀਓ ਵਾਲਾ ਟਰੈਕਟਰ ਹੈ ਜੀ।
ਰਿਵਰਸ ਪੀਟੀਓ ਹੈ ਬਾਈ ਜੀ।
ਹਾਂ, ਰਿੰਬਾ ਰੁੰਬਾ ਦਾ ਚੈੱਕ ਕਰਵਾ ਦਿਓ, ਟਾਇਰ ਗੁੱਡੀਅਰ ਦੇ ਟਾਇਰ ਨੇ ਚੌਕੜਾ, ਤੇ ਬਾਡੀ ਬੁੱਡੀ ਲਾਈਨ ਦਾ ਦਿਖਾ ਦਿਓ ਜੀ ਐ ਨੇੜੇ ਤੋਂ। ਹਾਂਜੀ, ਬਹੁਤ ਸਾਫ ਟਰੈਕਟਰ ਪਿਆ।
ਲੈ ਪੀਟੀਓ ਹੈ ਜੀ।
ਹਾਂਜੀ।
ਫਾਰਮ ਟਰੈਕ ਸੱਠ ਜੀ।
ਹਾਂਜੀ।
ਇਹ ਡਿਮਾਂਡ ਕੀ ਹੈ ਬਾਈ?
ਇਹਦੀ ਡਿਮਾਂਡ ਤਾਂ ਹੈਗੀ ਆ ਦੋ ਲੱਖ ਪਚਾਨਵੇਂ ਹਜ਼ਾਰ।
ਠੀਕ ਹੈ ਜੀ।
ਇਹ ਟਰੈਕਟਰ ਦੇ ਦੇਵਾਂਗੇ ਆਪਾਂ ਦੋ ਲੱਖ ਅੱਸੀ ਹਜ਼ਾਰ ਦਾ।
ਠੀਕ ਹੈ ਜੀ। ਮਾਡਲ ਕਿੰਨਾ ਜੀ ਇਹ?
ਇਹ ਦੋ ਹਜ਼ਾਰ ਛੇ ਮਾਡਲ ਹੈ।
ਛੇ ਮਾਡਲ ਹੈ, ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਬਾਈ ਕਹਿੰਦਾ ਦੋ ਲੱਖ ਅੱਸੀ ਹਜ਼ਾਰ ਰੁਪਇਆ ਦੇ ਦਾਂਗੇ ਜੀ।
ਹਾਂਜੀ, ਇੱਕ ਆ ਦੋ ਸੌ ਪੈਂਹਠ ਆ ਜੀ।
ਨਾਲ ਖੜੇ ਦੋ ਸੌ ਪੈਂਹਠ।
ਹਾਂਜੀ।
ਮਹਿੰਦਰਾ ਜੀ।
ਹਾਂਜੀ, ਇਹ ਦੋ ਹਜ਼ਾਰ ਛੇ ਮਾਡਲ, ਇਹ ਵੀ ਦੋ ਹਜ਼ਾਰ ਛੇ ਹੈ ਜੀ।
ਇਹ ਛੇ ਮਾਡਲ ਹੈ ਜੀ।
ਹਾਂਜੀ।
ਇਹਦੀ ਟਾਇਰਾਂ ਦੀ ਕੰਡੀਸ਼ਨ ਕੀ ਹੈ ਬਾਈ?
ਇਹਦੀ ਕਿਹੜਾ- ਟਾਇਰਾਂ ਦੀ ਕੰਡੀਸ਼ਨ ਮਗਰਲੇ ਨਵੀਂ ਨੇ, ਮੂਹਰਲੇ ਅੱਸੀ ਪੈਸੇ ਨੇ।
ਠੀਕ ਹੈ ਜੀ।
ਹਾਂ, ਮਗਰਾਟਾ ਮਗਰੂਟਾਂ ਦਾ ਵੀ ਬਹੁਤ ਚੰਗਾ ਪਿਆ ਜੀ, ਅੰਦਰੋਂ ਚੈੱਕ ਕਰਵਾ ਦਿਓ ਜੀ, ਐ ਭੋਰਾ ਕਿਤੋਂ ਗਲਿਆ ਖੜਿਆ ਨਹੀਂ।
ਗੇਅਰ ਇੰਜਨ ਦੀ ਵੀਰੇ?
ਪੂਰਾ ਇੱਕ ਨੰਬਰ ਟਰੈਕਟਰ ਜੀ, ਬਾਹ ਕੇ ਤਸੱਲੀ ਕਰਕੇ ਚੈੱਕ ਕਰਕੇ ਲਿਆ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਟਾਇਰ ਚੈੱਕ ਕਰੋ ਬਾਈ।
ਹਾਂਜੀ, ਬਾਡੀ ਬੂਡੀ ਦਾ ਰੰਗ ਬਹੁਤ ਸਾਫ਼ ਹੈ ਟਰੈਕਟਰ ਦਾ।
ਹਾਈ ਟੈਕ। ਇਹਦੀ ਡਿਮਾਂਡ ਕੀ ਹੈ ਵੀਰੇ?
ਇਹਦੀ ਡਿਮਾਂਡ ਹੈਗਾ ਦੋ ਲੱਖ ਪੈਂਹਠ ਹਜ਼ਾਰ ਜੀ।
ਇਹ ਕਿੰਨੇ ਦਾ ਦੇ ਦਊਂ ਬਾਈ?
ਇਹ ਦੇ ਦਾਂਗੇ ਢਾਈ ਲੱਖ ਦਾ ਜੀ।
ਇਹ ਢਾਈ ਲੱਖ ਦਾ ਦੇ ਦਊਂ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਵਾਲੇ ਬਾਈ ਨਾਲ ਕੰਟੈਕਟ ਕਰਿਓ ਜੀ। ਇਹਨਾਂ ਮੋਬਾਈਲ ਨੰਬਰ ਵੀ ਦੱਸਾਂਗੇ।
ਹਾਂ, ਇੱਕ ਸੌ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ ਐਫ ਜੀ।
ਹਾਂਜੀ।
ਚਾਰ ਸਟਾਰ।
ਹਾਂਜੀ।
ਰਿਵਰਸ ਪੀਟੀਓ।
ਹਾਂ।
ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਜੀ।
ਹਾਂਜੀ, ਫੁੱਲ ਟੌਪ ਮਾਡਲ ਹੈ।
Full top।
ਨਾਲ ਦੇ ਟਾਇਰ ਨੇ ਸੱਤਰ ਪੈਸੇ, ਪਿਛਲੇ ਹੁਣ ਨਵੇਂ ਲਾਤੇ ਜੀ। ਅੱਧੇ ਟਾਇਰ ਹੈਗੇ ਸੀ, ਅੱਧੇ ਲਾ ਕੇ ਨਵੇਂ ਲਾਤੇ ਜੀ।
ਪਿਛਲੇ ਨਵੇਂ ਠੀਕ ਹੈ ਜੀ। ਇਨਕੇ ਟਾਇਰ ਦੇਖੋ ਜੀ, ਬਿਲਕੁਲ ਨਵੇਂ ਟਾਇਰ ਨੇ ਜੀ।
ਹਾਂਜੀ। ਜਮਾਂ ਨਵੇਂ ਟਾਇਰ ਹੁਣ ਚੜਾਏ ਨੇ ਜੀ ਗੁੱਡੀਅਰ ਦੇ।
ਗੁੱਡੀਅਰ ਦੇ ਟਾਇਰ ਨੇ ਜੀ।
ਹਾਂਜੀ, double distributor, top model tractor ਹੈ ਜੀ।
ਮਰਾਟਾ ਮਰੂਟਾ ਕੰਡੀਸ਼ਨ ਚੈੱਕ ਕਰ ਲਓ ਵੀਰੇ।
ਹਾਂਜੀ, ਬਹੁਤ ਸਾਫ ਟਰੈਕਟਰ ਪਿਆ ਜੀ।
ਕਿਤੋਂ ਨਹੀਂ ਖਰੇ ਖਰੇ ਹੈਗੇ ਬਾਈ?
ਨਾ ਜੀ, ਨਾ ਜੀ, ਜਮਾ ਵੀ ਜਮਾ ਨਵਾਂ ਟਰੈਕਟਰ ਪਿਆ ਜੀ।
ਇਹਦੇ ਇੰਜਨ ਗੇਅਰ ਦੀ ਵੀਰੇ ਕੋਈ?
ਫੁੱਲ ਜਮਾ ਹੀ ਸਿਰਾ ਗੱਲਬਾਤ ਇਹਦਾ, ਨਾ ਕੋਈ ਬਲੋ ਨਾ ਸਲੋ, ਕੁਛ ਵੀ ਨਹੀਂ, ਟਰੈਕਟਰ ਨਵਾਂ ਹੀ ਵੱਧ ਪਿਆ ਜੀ, ਇੰਜਨ ਉਂਜਨ ਬੜਾ ਚੰਗਾ ਜੀ।
ਇਹ ਕਿੰਨਵੇਂ ਨੌ ਆ ਜੀ ਇਹ?
ਇਹ ਸੈਕਿੰਡ ਨਾਮ ਹੈ ਜੀ।
ਸੈਕਿੰਡ ਨੌ ਆ ਜੀ।
ਹਾਂਜੀ।
ਇਹਦੀ ਡਿਮਾਂਡ ਕੀ ਹੈ ਬਾਈ?
ਇਹਦੀ ਡਿਮਾਂਡ ਹੈਗੀ ਪੰਜ ਪਝੱਤਰ ਜੀ।
ਇਹ ਕਿੰਨੇ ਦਾ ਦੇ ਦੋਗੇ?
ਸਾਢੇ ਪੰਜ ਲੱਖ ਦਾ ਜੀ।
ਇਹ ਸਾਢੇ ਪੰਜ ਲੱਖ ਦਾ ਦੇ ਦੂੰ। ਪੰਜ ਲੱਖ ਪਝੱਤਰ ਹਜ਼ਾਰ ਰੁਪਏ ਬਾਈ ਕਹਿੰਦਾ ਡਿਮਾਂਡ ਆ ਜੀ।
ਹੂੰ
ਪੰਜ ਲੱਖ, ਸਾਢੇ ਪੰਜ ਲੱਖ ਰੁਪਏ ਦੇ ਦੇਣਗੇ ਜੀ।
ਹੂੰ।
ਤੇ ਬਾਈ ਦਾ ਕੰਟੈਕਟ ਨੰਬਰ ਕੀ ਹੈ ਬਾਈ ਆਪਣਾ?
ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ।
ਅਠਾਨਵੇਂ ਸੱਤ ਬਾਈ ਜੀ। ਨੜਿਨਵੇਂ ਦੋ ਅੱਸੀ ਜੀ।
ਹਾਂ, ਦੁਬਾਰੇ ਫੇਰ ਬੋਲ ਦੇਣਾ ਜੀ।
ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ। ਨਾਮ ਕੀ ਹੈ ਬਾਈ ਆਪਣਾ?
ਨੌ ਕੁਲਵਿੰਦਰ ਜੀ।
ਤੇ ਪਿੰਡ ਫਰਵਾਹੀ?
ਹਾਂ ਜੀ, ਤਹਿਸੀਲ ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਜੀ। ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਹੂੰ।
ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਲੈਣ ਲਈ ਬਾਈ ਨਾਲ ਸੰਪਰਕ ਕਰ ਸਕਦੇ ਹੋ ਇਹ ਨੰਬਰਾਂ ਤੇ ਜੀ।
ਹਾਂਜੀ।